ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜਨਾਨੀਆਂ ਦੇ ਵਿੱਚ ਕੀ ਹੈ ਕਿ ਸੂਟਾਂ ਦਾ ਬੜਾ ਕਰੇਜ਼ ਹੈ। ਸੂਟਾਂ ਦਾ ਇੰਨਾ ਕੁ ਕਰੇਜ਼ ਹੈ ਕਿ ਪਹਿਲਾਂ ਸੂਟ ਬਾਜ਼ਾਰ ਜਾਓ, ਪਹਿਲਾਂ ਸੂਟ ਲੈ ਕੇ ਆਓ, ਫਿਰ ਅਗਰ ਕਿਸੇ ਗੁਆਂਢਣ ਨੇ ਕਹਿ ਤਾ ਵੀ ਤੇਰਾ ਰੰਗ ਥੋੜ੍ਹਾ ਠੀਕ ਜਿਹਾ ਨਹੀਂ, ਚਲੋ ਕੋਈ ਗੱਲ ਨਹੀਂ, ਦੂਜੇ ਦਿਨ ਫਿਰ ਜਾਓ, ਫਿਰ ਬਦਲੀ ਕਰਕੇ ਲਿਆਓ। ਫਿਰ ਜਦੋਂ ਬਦਲੀ ਕਰਕੇ ਲਿਆਓ, ਫਿਰ ਸਵਾਓ, ਫਿਰ ਟੇਲਰ ਨਾਲ ਲੜੋ, ਤੂੰ ਠੀਕ ਨਹੀਂ ਸੀਤਾ, ਤੂੰ ਸਿਉਣ ਗਲਤ ਮਾਰਤੀ ਹੈ। ਬਹੁਤ ਸਿਆਪਾ ਇਹਨਾਂ ਸੂਟਾਂ ਦਾ। ਸੋ ਇਹਦੇ ਉੱਤੇ ਹੀ ਮੈਂ ਦੋ ਚਾਰ ਲਾਈਨਾਂ ਲਿਖੀਆਂ ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲਾਈਨਾਂ ਜਿਹੜੀਆਂ ਨੇ ਪਸੰਦ ਆਉਣਗੀਆਂ। ਸਾਡੇ ਮੁੱਕਿਆ ਨਹੀਂ ਸੂਟਾਂ ਦਾ ਸਿਆਪਾ, ਦੱਸੋ ਕਰੇ ਕੀ ਨਿਆਣਿਆਂ ਦਾ ਪਾਪਾ। ਦਿਲ ਕਰੇ ਚਾੜ੍ਹਦਾ ਕੁਟਾਪਾ, ਤੇ ਸਾਡੇ ਮੁੱਕਿਆ ਨਹੀਂ ਸੂਟਾਂ ਦਾ ਸਿਆਪਾ। ਜਦੋਂ ਕੋਈ ਫੇਰੀ ਵਾਲਾ ਗਲੀ ਵਿੱਚ ਆਵਾਜ਼ ਜਿਹੀ ਲਾ ਦੇਵੇ, ਘਰ ਵਾਲੀ ਭੱਜ ਕੇ ਬਾਹਰ ਨੂੰ ਆ ਜਾਵੇ। ਫੇਰੀ ਵਾਲੇ ਨੂੰ ਇਹ ਗਲੀ 'ਚ ਬਿਠਾ ਲਵੇ ਤੇ 4-5 ਗੁਆਂਢਣਾਂ ਹੋਰ ਬੁਲਾ ਲਵੇ। ਸੂਟ 2-3 ਉਸ ਤੋਂ ਕਢਾ ਲਵੇ, ਫਿਰ ਕਹੇ ਰੇਟ ਠੀਕ ਠੀਕ ਲਾ ਲੈ ਤੂੰ ਕਾਕਾ, ਤੇ ਸਾਡੇ ਮੁੱਕਿਆ ਨਹੀਂ ਸੂਟਾਂ ਦਾ ਸਿਆਪਾ। ਦੱਸੋ ਕਰੇ ਕੀ ਨਿਆਣਿਆਂ ਦਾ ਪਾਪਾ, ਦਿਲ ਕਰੇ ਚਾੜ੍ਹਨਾ ਕੁਟਾਪਾ, ਤੇ ਸਾਡੇ ਮੁੱਕਿਆ ਨਹੀਂ ਸੂਟਾਂ ਦਾ ਸਿਆਪਾ। ਉਹ ਜਦੋਂ ਵਿਆਹ ਵਾਲਾ ਕਾਰਡ ਕੋਈ ਆ ਜਾਵੇ, ਇਹ ਸਿਰ ਫੜ ਮੰਜੇ ਉੱਤੇ ਬਹਿ ਜਾਵੇ। ਮੁੰਡਾ ਮਾਮੇ ਦਾ ਇੱਕ ਹੀ ਵਿਆਹਣਾ ਏ, ਸੂਟ ਸਾਰਿਆਂ ਤੋਂ ਮਹਿੰਗਾ ਅਸੀਂ ਪਾਉਣਾ ਏ। ਉਹ ਜਦੋਂ ਜੇਬ 'ਚ ਨਾ ਹੋਵੇ ਕੋਈ ਧੇਲਾ, ਫਿਰ ਕਰੇ ਕੀ ਉਹ ਸਾਡਾ ਮਾਮਾ ਮੇਲਾ। ਫਿਰ ਯਾਦ ਆ ਜਾਂਦਾ ਉਦੋਂ ਪਾਪਾ, ਉਹ ਸਾਡੇ ਮੁੱਕਿਆ ਨਹੀਂ ਸੂਟਾਂ ਦਾ ਸਿਆਪਾ। ਦੱਸੋ ਕਰੇ ਕੀ ਨਿਆਣਿਆਂ ਦਾ ਪਾਪਾ, ਤੇ ਦਿਲ ਕਰੇ ਚਾੜ੍ਹਦਾ ਕੁਟਾਪਾ, ਤੇ ਸਾਡੇ ਮੁੱਕਿਆ ਨਹੀਂ ਸੂਟਾਂ ਦਾ ਸਿਆਪਾ। ਜਦੋਂ ਲੌਕ ਮੈਂ ਅਲਮਾਰੀ ਵਾਲਾ ਖੋਲ੍ਹਦਾ, ਦਿਲ ਹੌਲੀ ਹੌਲੀ ਉਦੋਂ ਮੇਰਾ ਡੋਲਦਾ। ਕੋਈ ਖਾਨਾ ਮੈਨੂੰ ਖਾਲੀ ਨਹੀਂ ਓ ਮਿਲਦਾ, ਕੱਪੜੇ ਰੱਖਣ ਨੂੰ ਥਾਂ ਫਿਰਾਂ ਟੋਲਦਾ। ਉਹ ਘੂਰ ਘੂਰ ਮੇਰੇ ਵੱਲ ਵੇਖਦੀ, ਫਿਰ ਮੈਂ ਨਹੀਂ ਓ ਕੁਛ ਵੀ ਬੋਲਦਾ। ਕਿਤੇ ਹੋ ਨਾ ਜਾਵੇ ਮੈਥੋਂ ਕੋਈ ਖੜਾਕਾ, ਦੱਸੋ ਕਰੇ ਕੀ ਨਿਆਣਿਆਂ ਦਾ ਪਾਪਾ, ਤੇ ਸਾਡੇ ਮੁੱਕਿਆ ਨਹੀਂ ਸੂਟਾਂ ਦਾ ਸਿਆਪਾ। ਦੱਸੋ ਕਰੇ ਕੀ ਨਿਆਣਿਆਂ ਦਾ ਪਾਪਾ, ਸਾਡੇ ਮੁੱਕਿਆ ਨਹੀਂ ਸੂਟਾਂ ਦਾ ਸਿਆਪਾ।